ਆਪਣਾ ਨਾਂ ਗੌਰਵ ਆ ਭਾਈ।
ਤੇ ਭਾਜੀ, ਹੋਇਆ ਕੀ ਇੱਥੇ ਲੜਕੀ ਦੇ ਨਾਲ?
ਆ ਸਾਡੇ ਲਾਗੇ ਰਹਿੰਦੇ ਨੇ ਕੋੜੇ ਵਾਲੇ ਦੇ।
ਹਾਂਜੀ ਹਾਂਜੀ
ਠੀਕ ਆ ਜੀ, ਤੇ ਆਹ ਆਪਣੇ ਮੁ- ਸੱਤ ਨੰਬਰ ਗਲੀ ਚ ਆਉਣ ਡੇ ਸੀ ਤੇ ਅਸੀਂ ਪਿੱਛੇ ਪਿੱਛੇ ਇਹਨਾਂ ਦੇ ਆਣ ਡੇ ਸੀ, ਅਚਾਨਕ ਹੀ ਉਹੀ ਰੋਡ ਆ ਤੇ ਵੇਖਿਆ ਉਹਨਾਂ ਦੇ ਕੋਲੋਂ ਖੋਹ ਕੇ ਲੈ ਕੇ ਜਾਣ ਡੇ ਫੋਨ ਤੇ ਚਾਰ ਮੁੰਡੇ ਹੈਗੇ ਸੀ।
ਹਾਂਜੀ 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 ਕਿੰਨੇ ਕੁ ਮੁੰਡੇ ਗਏ ਜੀ? ਠੀਕ ਹੈ, ਕਾਹਦੇ ਹੈਗੇ ਸੀ ਉਹ?
ਤੇ ਇਹਨਾਂ ਦੇ ਬਾਈਕ ਤੇ ਹੈਗੇ ਸੀ। ਬਾਈਕ ਆ ਲੱਗੀ ਤੁਹਾਡੇ ਸਾਹਮਣੇ, ਆ ਕੋ ਜਲਦੀ ਆ।
ਬਾਈਕ ਤੁਸੀਂ ਰੋਕ ਲਈ, ਬਾਈਕ ਇੱਥੇ ਛੱਡ ਕੇ ਚੱਲ ਗਏ ਤੇ
ਬਾਈਕ ਇੱਥੇ ਛੱਡ ਕੇ ਦੌੜ ਗਏ ਸੀ ਤੇ
ਤੇ ਬਾਈਕ ਤੇ ਕਿਹੜਾ
ਫੋਨ ਲੈ ਗਏ ਆ?
ਫੋਨ ਲੈ ਕੇ ਖੋ ਗਏ।
ਬਾਈਕ ਤੇ ਕਿਹੜਾ ਸਟicker ਲੱਗਾ ਹੈ ਜੀ?
ਬਾਈਕ ਤੇ police ਦਾ ਲਿਖਿਆ ਜੀ। ਮੇਰੇ ਹਿਸਾਬ ਨਾਲ police ਦੇ ਕੀ ਮੁੰਡੇ ਮੰਡੇ ਦਾ ਹੈਗਾ ਆ ਮੋਟਰਸਾਈਕਲ ਜਿਹੜੇ ਚੋਰੀ ਕਰਦੇ ਨੇ ਤੇ ਅੰਦਰ ਅੰਦਰ ਸਾਰੇ ਖਾ ਪੀ ਜਾਂਦੇ ਆ, police ਵਾਲੇ ਕੁਝ ਨਹੀਂ ਕਰਦੇ ਹੈਗੇ ਜੇ।
police ਦਾ?
ਇਹ ਸਭ ਉਹਨਾਂ ਦੇ ਨਾਲ ਹੀ ਰਲੇ ਪਏ ਆ ਤੇ ਅਸੀਂ ਚਾਹੁੰਦੇ ਕਿ ਸਾਨੂੰ ਪੂਰਾ ਇਨਸਾਫ ਮਿਲੇ ਪ੍ਰਸ਼ਾਸਨ ਕੋਲੋਂ ਕਿ ਜਲਦੀ ਤੋਂ ਜਲਦੀ ਕਾਰਵਾਈ ਲੈਣ। ਅਸੀਂ ਇਹੀ ਚਾਹੁੰਦੇ ਆ ਜੀ ਤੇ ਸਾਨੂੰ ਫੋਨ ਮਿਲੇ ਸਾਡਾ, ਜੋ ਜੋ ਕੁੜੀ ਦਾ ਸਮਾਨ ਹੈ ਸਭ ਕੁਝ ਮਿਲੇ, ਜੋ ਵੀ ਸਾਨੂੰ ਕਿਹਾ। ਅਸੀਂ police ਨੂੰ ਕੰਪਲੇਂਟ ਕੀਤੀ, police ਵਾਲੇ ਆਏ ਨੇ। ਆਹ ਵੇਖੋ ਪਿੱਛੇ, ਆਹ ਵੇਖੋ।
ਨਾ।
ਹਾਂ, ਤਨਪ੍ਰੀਤ ਕੌਰ।
ਤੇ ਮੈਮ, ਕੀ ਹੋਇਆ ਕੀ ਤੁਹਾਡੇ ਨਾਲ?
ਮੈਂ ਸ਼ਹੀਦਾਂ ਸਾਹਿਬ ਤੋਂ ਆ ਰਹੀ ਸੀ ਤੇ ਰਸਤੇ ਜਾਂਦੇ ਆਂਦੇ ਹੀ ਦੋ ਬਾਈਕ ਤੇ ਮੁੰਡੇ ਆਏ ਤੇ ਫੋਨ ਖੋਹ ਕੇ ਲੈ ਗਏ ਮੇਰਾ।
ਹਾਂਜੀ। ਤੇ ਫੋਨ ਕਿਹੜਾ ਹੈਗਾ ਸੀ ਤੁਹਾਡੇ ਕੋਲ?
ਰੀਅਲਮੀ ਦਾ।
ਕਿੰਨੇ ਮੁੰਡੇ ਆਏ?
ਤੇ ਕਿਹੜੀ ਜਗ੍ਹਾ ਦੇ ਉੱਤੇ ਤੁਹਾਡੇ ਨਾਲ ਖੋਹ ਹੋਈ?
ਹਾਂਜੀ।
ਕਿਹੜੀ ਜਗ੍ਹਾ ਦੇ ਉੱਤੇ ਤੁਹਾਡੇ ਨਾਲ ਖੋਹ ਹੋਈ ਹੈ?
ਵਿਜੇ ਨਗਰ ਸੱਤ ਨੰਬਰ ਗਲੀ 'ਚ।
ਤੇ ਕਿੰਨੇ ਕੁ ਮੁੰਡੇ ਹੈਗੇ ਸੀ ਉਹ?
ਦੋ ਹੈਗੇ ਸੀ ਬਾਈਕ ਤੇ।
ਬਾਈਕ ਤੇ ਦੋ ਮੁੰਡੇ ਕੋਈ ਧੱਕਾ ਧੁੱਕਾ ਮਾਰ ਕੇ ਲੈ ਗਏ ਜਾਂ ਉਤਰਾ ਹੀ ਫੋਨ ਖੋਹ ਕੇ?
ਹਾਂਜੀ। ਹਾਂਜੀ, ਇੱਕਦਮ ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ, ਧੱਕਾ ਮਤਲਬ ਕਿ ਹੱਥਾਪਾਈ ਵੀ ਕੀਤੀ ਥੋੜ੍ਹੀ ਜਿਹੀ।
ਤੇ ਕਿਹਦੇ ਤੇ ਹੈਗੇ ਸੀ ਜੀ ਉਹ?
ਬਾਈਕ ਤੇ।
ਤੇ ਬਾਈਕ ਵਗੈਰਾ ਆਪਣੀ ਛੱਡ ਕੇ ਕਿ ਕਿਸ ਤਰ੍ਹਾਂ?
ਹਾਂਜੀ, ਬਾਈਕ ਆਏਗੀ ਉਹਨਾਂ ਦੀ।
ਠੀਕ ਹੈ। ਤੇ ਮੈਮ, ਆਪਣਾ ਕੋਈ ਹਥਿਆਰ ਵਗੈਰਾ ਵੀ ਹੈਗੇ ਸੀ ਉਹਨਾਂ ਕੋਲ?
ਨਹੀਂ ਨਹੀਂ।
ਹਥਿਆਰ ਨਹੀਂ ਗਏ ਕੋਈ?
ਨਹੀਂ।
ਫੋਨ ਖੋਹ ਕੇ ਭੱਜ ਗਏ?
ਹਾਂਜੀ।
police ਨੂੰ ਕੰਪਲੇਂਟ ਕੀਤੀ ਆ?
ਹਾਂਜੀ, ਕੀਤੀ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਕੁਛ ਨਹੀਂ, ਫੋਨ ਵਾਪਸ ਚਾਹੀਦਾ ਮੈਨੂੰ ਮੇਰਾ।
ਜੀ ਸਰ, ਇੱਕ ਜਿਹੜੀ ਇੱਥੇ ਇੱਕ ਲੇਡੀ ਦੇ ਨਾਲ ਖੋਹ ਹੋਈ ਜੇ, ਕੀ ਵਾਰਦਾਤ ਕੀ ਹੋਈ ਜੇ ਪੂਰੀ?
ਹਾਂਜੀ, ਇੱਕ ਲੇਡੀਜ਼ ਬਾਬੇ ਸ਼ਹੀਦਾਂ ਦਾ ਮੱਥਾ ਟੇਕ ਕੇ ਆਪਣੇ ਘਰ ਜਾ ਰਹੇ ਸੀਗੇ ਤੇ ਉਹ ਦੋ ਲੜਕੇ ਆਏ ਆ, splendor ਮੋਟਰਸਾਈਕਲ ਹੈ ਕਾਲੇ ਰੰਗ ਦਾ, ਤੇ ਉਹਨਾਂ ਨੇ ਉਹਦਾ ਮੋਬਾਈਲ ਖੋਹਿਆ ਵਾ ਤੇ ਮੋਟਰਸਾਈਕਲ ਉਹਨਾਂ ਦਾ ਗਿਰ ਗਿਆ ਵਾ ਤੇ ਫਿਰ ਉਹ ਥੋੜਾ ਰੌਲਾ ਪੈ ਗਿਆ ਤਾਂ ਮੋਟਰਸਾਈਕਲ ਛੱਡ ਕੇ ਤੇ ਭੱਜ ਗਏ ਆ।
ਹਾਂਜੀ।
ਲੇਡੀਜ਼ ਦਾ ਜਿਹੜਾ ਉਹ ਮੋਬਾਈਲ ਉਹ ਨਾਲ ਲੈ ਗਏ ਆ, ਮੋਟਰਸਾਈਕਲ ਅਸੀਂ ਰਿਕਵਰ ਕਰ ਲਿਆ ਵਾ ਤੇ ਅਸੀਂ ਇਹਦੇ ਐਡਰੈਸ ਤੋਂ ਫਿਰ ਉਹਨਾਂ ਨੂੰ ਅ, ਫੜਾਂਗੇ ਜਲਦੀ।
ਸਰ, ਮੋਟਰਸਾਈਕਲ ਦੇ ਉੱਤੇ police ਦਾ ਸਟਿੱਕਰ ਲੱਗਦਾ, ਹੋ ਸਕਦਾ ਕਿਸੇ ਮੁਲਾਜ਼ਮ ਦਾ ਹੋਵੇ।
ਹੋ ਵੀ ਸਕਦਾ ਜੀ, ਸਟਿੱਕਰ ਲੱਗਾ, ਬਾਕੀ ਇਹ ਹੁਣ ਤਫਤੀਸ਼ 'ਚ ਵੇਖਾਂਗੇ ਕੀ ਸਾਹਮਣੇ ਆਉਂਦਾ ਜੀ ਇਹਦੇ ਵਿੱਚ, ਤੇ ਬਾਕੀ ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰ ਰਹੇ ਹਾਂ ਹੁਣ।